ਅਮਰਜੀਤ, ਇਹ ਚਲਾ ਰਹੀ ਹੈ ID ਅਮਰ ਜੱਟੀ ਦੇ ਨਾਂ ਤੇ ਇੰਸਟਾਗ੍ਰਾਮ ਪਰ। ਇਹ ਜਗਤੇਵਾਲ ਤੋਂ ਹੈ, ਨੰਗਲ ਰਾਏਪੁਰ ਨੰਗਲ ਵਿਆਹੀ ਹੋਈ ਹੈ। ਇਹਨੇ ਪਹਿਲਾਂ ਵੀ ਇੱਕ ਬੰਦੇ ਦਾ ਘਰ ਬਰਬਾਦ ਕੀਤਾ, ਗਹੋਨ ਦੇ ਮੁੰਡੇ ਦਾ, ਤੇ ਉਹਦੇ ਬਾਅਦ ਚੋਂ ਇਹ ਮੇਰੇ ਨਾਲ ਬਲੈਕਮੇਲ ਕਰਦੀ ਰਹੀ, 3 ਮਹੀਨੇ ਹੋ ਗਏ, ਠੀਕ ਹੈ। ਤੇ ਹੁਣ ਕਹਿੰਦੀ ਮੈਂ ਕਰ ਦੂੰ, ਉਹ ਕਰ ਦੂੰ, ਇਸ ਲਈ ਮੈਂ ਜੋ ਵੀ ਕਰ ਰਿਹਾ ਇਹਦੀ ਵਜ੍ਹਾ ਕਰਕੇ ਹੀ ਕਰ ਰਿਹਾ।
ਕਿ ਜਦੋਂ ਕਿਸੇ ਦੀ ਰੂਹ ਤਕਲੀਫ 'ਚ ਹੋਵੇ, ਕਿਸੇ ਦਾ ਗੱਚ ਭਰਿਆ ਹੋਵੇ, ਤਾਂ ਆਵਾਜ਼ ਵਿੱਚ ਹੁੰਦਾ ਹੈ ਇੱਕ ਸ਼ਾਮਲਾ। ਦੋਸਤੋ, ਕੰਝੇੜੀ ਦੇ ਇੱਕ ਹੋਟਲ ਦੇ ਕਮਰਾ ਨੰਬਰ 306 ਕਰਕੇ 306 ਦਾ ਹੀ ਬਣਦਾ ਜਾ ਰਿਹਾ ਹੈ ਮਾਮਲਾ ਦੋਸਤੋ, 306 ਦਾ ਬਣਦਾ ਜਾ ਰਿਹਾ ਮਾਮਲਾ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇੱਕ ਬਹੁਤ ਗੰਭੀਰ ਮਸਲੇ ਨਾਲ ਤੁਹਾਡੀ ਕਚਹਿਰੀ 'ਚ ਪੇਸ਼ ਹੋਇਆ। ਦੱਸ ਦਈਏ ਕਿ ਕਾਠਗੜ੍ਹ ਦੇ ਸ਼ੋਭੂਵਾਲ ਦਾ ਇੱਕ ਨੌਜਵਾਨ ਜਿਸ ਦਾ ਨਾਮ ਦੀਪਕ ਸੀ, ਜਿਸ ਨੇ ਕਿ ਕੁਝ ਸਮਾਂ ਪਹਿਲਾਂ, 3-4 ਦਿਨ ਪਹਿਲਾਂ, ਜਿਸ ਨੇ ਕਿ ਇੱਕ ਸੁਸਾਈਡ ਕਮਿਟ ਕੀਤਾ ਹੈ ਔਰ ਉਸ ਦੀ ਡੈੱਡ ਬਾਡੀ ਜਿਹੜੀ ਹੈ, ਉਸ ਦੇ ਸੁਸਾਈਡ ਕਮਿਟ ਕਰਨ ਤੋਂ 3 ਦਿਨ ਬਾਅਦ ਠੰਡੀ ਬਾਡੀ ਜਿਹੜੀ ਹੈ ਉਸ ਦੇ ਪਰਿਵਾਰ ਨੂੰ ਮਿਲਦੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਔਰਤਾਂ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਪ੍ਰਭਦੀਪ ਢਿੱਲੋਂ, ਦੂਜੀ ਦਾ ਨਾਮ ਅਮਰ ਜੱਟੀ। ਅਮਰ ਜੱਟੀ ਉਸਦੇ ਫੇਸਬੁੱਕ, ਇੰਸਟਾਗ੍ਰਾਮ ਦਾ ਫਰਜ਼ੀ ਪੇਜ ਹੈ ਔਰ ਇਹ ਫਰਜ਼ੀ ਪਿਆਰ ਦਾ ਕਿਤੇ ਨਾ ਕਿਤੇ ਮਾਮਲਾ ਲੱਗਦਾ ਹੈ। ਔਰ ਇਹ ਜਿਹੜਾ ਨੌਜਵਾਨ ਹੈ ਜਿਸ ਨੇ ਸੁਸਾਈਡ ਕਮਿਟ ਕੀਤਾ ਹੈ, ਇਸ ਦਾ ਕਹਿਣਾ ਕਿ ਇਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਔਰ ਉਹਦੀ ਜਿਹੜੀ ਆਵਾਜ਼ ਹੈ ਉਸ ਤੋਂ ਪਤਾ ਲੱਗਦਾ ਕਿ ਆਵਾਜ਼ 'ਚ ਸ਼ਾਮਲ ਹੈ, ਯਾਨੀ ਕਿ ਡਸਕੀ ਟੋਨ ਹੈ। ਉਹ ਨੌਜਵਾਨ ਦਾ ਗੱਚ ਜਿਹਾ ਭਰਿਆ ਨਜ਼ਰ ਆ ਰਿਹਾ, ਜਿਵੇਂ ਕਿ ਉਸ ਦੇ ਨਾਲ ਇਮੋਸ਼ਨਲੀ ਉਸ ਦੇ ਉੱਤੇ ਬਹੁਤ ਦਬਾਅ ਪਾਇਆ ਹੋਵੇ, ਉਸ ਨੂੰ ਜਿਹੜਾ ਮੈਂਟਲੀ ਟਰੋਮਾ ਸਹਿਣਾ ਪਿਆ ਹੋਵੇ ਔਰ ਕਾਫੀ ਪਰੇਸ਼ਾਨੀ ਵਿੱਚ ਉਹ ਨਜ਼ਰ ਆਉਂਦਾ ਹੈ। ਜਿਹੜੀ ਉਹਨੇ ਆਪਣੇ ਸੁਸਾਈਡ ਕਮਿਟ ਕਰਨ ਤੋਂ ਪਹਿਲਾਂ ਇੱਕ Voice ਨੋਟ ਜਿਹੜਾ WhatsApp ਤੇ ਭੇਜਿਆ, ਉਸ ਤੋਂ ਪਤਾ ਲੱਗਦਾ ਹੈ ਕਿ ਇਹ ਲੜਕੀ ਜਿਸ ਦਾ ਨਾਮ ਅਮਰ ਜੱਟੀ ਫਰਜ਼ੀ ਪੇਜ ਹੈ ਔਰ ਅਮਰਜੀਤ ਨਾਮ ਹੈ, ਔਰ ਕਿਵੇਂ ਉਹ ਇਹਨਾਂ ਲੜਕੀਆਂ ਦੇ ਰਾਬਤੇ ਵਿੱਚ ਆਉਂਦਾ, ਇਹ ਗੱਲ ਹੱਲੇ ਪਰਦੇ ਦੇ ਪਿੱਛੇ ਹੈ, ਜਾਂ ਉਸ ਨੂੰ ਕੀ ਬਲੈਕਮੇਲ ਕੀਤਾ ਜਾ ਰਿਹਾ ਸੀਗਾ, ਇਹ ਗੱਲ ਹੱਲੇ ਸਾਹਮਣੇ ਉੱਭਰ ਕੇ ਨਹੀਂ ਆਈ। ਲੇਕਿਨ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਗਿਆ, ਕਿਉਂਕਿ ਇੱਕ ਨੌਜਵਾਨ ਜੋ ਪਰਿਵਾਰ ਦੀ ਆਸ ਹੁੰਦੇ ਹਨ, ਜੋ ਇੱਕ ਨੌਜਵਾਨ ਜੋ ਇੱਕ ਜੱਗ ਦਾ ਦੀਵਾ ਹੁੰਦਾ, ਜੇ ਉਹ ਬੁੱਝ ਜਾਵੇ ਤਾਂ ਪਰਿਵਾਰ ਦੇ ਸੀਨੇ ਤੇ ਜਿਹੜੀ ਸੱਟ ਲੱਗਦੀ ਹੈ, ਜਿਹੜਾ ਘਾਓ, ਜਿਹੜਾ ਜ਼ਖਮ ਹੁੰਦਾ, ਉਸ ਦਾ ਕੋਈ ਇਲਾਜ ਨਹੀਂ ਹੁੰਦਾ। ਪਰਿਵਾਰ ਦਾ ਕਹਿਣਾ ਹੈ ਕਿ ਨੌਜਵਾਨ ਫੈਕਟਰੀ ਤੋਂ ਕਹਿ ਕੇ ਚਲੇ ਜਾਂਦਾ ਜਿੱਥੇ ਕੰਮ ਕਰਦਾ ਸੀ ਕਿ ਮੈਂ ਕਿਤੇ ਜਾ ਰਿਹਾ, ਔਰ ਉਸ ਤੋਂ ਬਾਅਦ ਮੋਹਾਲੀ, ਉਸ ਤੋਂ ਬਾਅਦ 43 ਸੈਕਟਰ ਚੰਡੀਗੜ੍ਹ ਕੰਝੇੜੀ ਦੇ ਇੱਕ ਹੋਟਲ ਦੇ ਵਿੱਚ ਕਮਰਾ ਲੈਂਦਾ, 306 ਨੰਬਰ ਕਮਰਾ। ਔਰ ਜੇਕਰ ਕੋਈ ਕਿਸੇ ਨੂੰ ਸੁਸਾਈਡ ਲਈ ਉਕਸਾਵੇ, ਉੱਤੇ ਧਾਰਾ ਵੀ 306 ਲੱਗਦੀ ਹੈ। ਦੱਸਿਆ ਜਾ ਰਿਹਾ ਕੰਝੇੜੀ ਦੇ ਇੱਕ ਹੋਟਲ 'ਚ 306 ਨੰਬਰ ਕਮਰਾ ਇਹ ਨੌਜਵਾਨ ਬੁੱਕ ਕਰਦਾ ਔਰ ਉੱਥੇ 3 ਦਿਨ ਤੱਕ ਉਹਦੀ ਜਿਹੜੀ ਲਾਸ਼ ਰਹਿੰਦੀ। ਔਰ ਪਰਿਵਾਰ ਨੇ ਹੁਣ ਇਹ ਵੀ ਗੱਲ ਆਖੀ ਹੈ ਕਿ ਉਹ ਫੋਨ ਨੂੰ ਟਰੇਸ ਕਰਦੇ ਕਰਦੇ ਉੱਥੇ ਪਹੁੰਚ ਗਏ, ਲੇਕਿਨ ਹੋਟਲ ਵਾਲਿਆਂ ਨੇ ਉਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ, ਜਿਸ ਦੇ ਚੱਲਦੇ ਉਹਨਾਂ ਨੂੰ ਦਰਵਾਜ਼ੇ ਨੂੰ ਲੱਤਾਂ ਮਾਰ-ਮਾਰ ਕੇ ਤੋੜਨਾ ਪਿਆ ਤੇ ਅੰਦਰ ਅਨਫੋਰਚੂਨੇਟਲੀ ਕਹਿਣਾ ਪੈਂਦਾ ਹੈ, ਬਹੁਤ ਮੰਦਭਾਗੀ ਗੱਲ ਹੈ ਕਿ ਅੰਦਰ ਦੀਪਕ ਦੀ ਜਿਹੜੀ ਡੈੱਡ ਬਾਡੀ ਹੈ ਉਹ ਪਰਿਵਾਰ ਨੂੰ ਮਿਲਦੀ ਹੈ। ਔਰ ਉਹਨਾਂ ਦਾ ਦਾਅਵਾ ਹੈ, ਨਾਲ ਦੀ ਨਾਲ ਜਦੋਂ ਗੱਲਾਂ ਸੁਣਦੇ ਦਾਅਵਾ ਇਹ ਵੀ ਲੱਗਦਾ ਹੈ ਕਿ ਇਕੱਲਾ ਸੁਸਾਈਡ ਦਾ ਮਾਮਲਾ ਨਹੀਂ ਲੱਗਦਾ, ਇਹਦੇ ਪਿੱਛੇ ਕੋਈ ਨਾ ਕੋਈ ਘਿਨਾਉਣੀ ਸਾਜ਼ਿਸ਼ ਜ਼ਰੂਰ ਹੋ ਸਕਦੀ ਹੈ, ਕਿਉਂਕਿ ਜੇ ਇਹ ਕੋਈ ਸਡਨਲੀ ਅਚਾਨਕ ਚੀਜ਼ ਵਾਪਰਦੀ ਹੋਟਲ ਵਾਲਿਆਂ ਲਈ ਤਾਂ ਉਹ ਡੈਫੀਨੇਟਲੀ ਪਰਿਵਾਰ ਦਾ ਸਹਿਯੋਗ ਕਰਦੇ, ਪਰ ਪਰਿਵਾਰ ਨੇ ਕਿਹਾ ਕਿ ਹੋਟਲ ਵਾਲਿਆਂ ਨੇ ਸਹਿਯੋਗ ਨਹੀਂ ਕੀਤਾ ਤਾਂ ਸ਼ੱਕ ਜਿਹੜਾ ਆ ਉਹ ਉਮੜਦਾ। ਔਰ ਸਾਥੀਓ, ਤੁਹਾਨੂੰ ਪਰਿਵਾਰ ਨਾਲ ਗੱਲਬਾਤ ਉਹਨਾਂ ਦੀ ਤੁਹਾਡੇ ਤੱਕ ਪਹੁੰਚਾਈਏ, ਉਸ ਤੋਂ ਪਹਿਲਾਂ ਇਹ ਗੱਲ ਜ਼ਰੂਰ ਕਹਿਣੀ ਬਣਦੀ ਹੈ ਕਿ ਫਰਜ਼ੀ ਜਿਹੜੇ ਅਕਾਊਂਟ ਹੈ, ਇਹ ਫਰਜ਼ੀ ਜਿਹੜਾ ਪਿਆਰ ਹੈ, ਕਿਉਂਕਿ ਬੰਦਾ ਤਾਂ ਕਿਸੇ ਨਾਲ ਦੋਸਤੀ ਕਰਦਾ ਕਿ ਚੱਲ ਭਾਈ ਮਨ ਦਾ ਤਣਾਅ ਘਟਾਵਾਂਗੇ, ਲੇਕਿਨ ਜਦੋਂ ਤੁਸੀਂ ਫਰਜ਼ੀ ਬੰਦਿਆਂ ਦੇ ਅੜਿੱਕੇ ਚੜ੍ਹ ਜਾਂਦੇ ਹੋ, ਤੁਹਾਡੇ ਮਨ ਦੇ ਨਾਲ ਤਸ਼ੱਦਦ ਕਰਦੇ ਆ। ਇੱਕ ਤਾਂ ਸਰੀਰ ਤੇ ਤਸ਼ੱਦਦ ਕਰਨਾ ਹੁੰਦਾ, ਇੱਕ ਮਨ ਤੇ ਤਸ਼ੱਦਦ ਕੀਤਾ ਜਾਂਦਾ, ਜਿਸ ਤੋਂ ਬਾਅਦ ਬੰਦਾ ਜਿਹੜਾ ਡੀਮੋਰਲਾਈਜ਼ ਹੋ ਜਾਂਦਾ। ਔਰ ਇੱਥੇ ਪਰਿਵਾਰ ਤੋਂ ਵੀ ਇੱਕ ਕਮੀ ਹੋ ਗਈ। ਜ਼ਰੂਰ ਬੱਚਿਆਂ ਨੂੰ ਬਿਠਾ ਕੇ, ਜੇ ਚਿਹਰਾ ਉਤਰਿਆ ਹੋਵੇ, ਬਿਠਾ ਕੇ ਪੁੱਛਣਾ ਚਾਹੀਦਾ ਵੀ ਪੁੱਤ ਜਾਂ ਧੀ ਨੂੰ ਪੁੱਛਣਾ ਚਾਹੀਦਾ ਵੀ ਕਾਕਾ ਕੀ ਗੱਲ ਹੋ ਗਈ, ਤੇਰਾ ਚਿਹਰਾ ਉਦਾਸ ਕਿਉਂ ਹੈ? ਬੱਚਿਆਂ ਦਾ ਚਿਹਰਾ ਪੜ੍ਹਨਾ ਸਿੱਖੋ, ਕਿਉਂਕਿ ਅੱਜ ਕੱਲ੍ਹ ਜਿਹੜਾ AI ਦਾ ਜ਼ਮਾਨਾ, ਇਹ ਬਨਾਵਟੀ ਜਿਹੜਾ ਹਾਸਾ ਆ ਉਹਦੇ ਪਿੱਛੇ ਬਹੁਤ ਸਾਰਾ ਦਰਦ ਲੁਕਿਆ ਹੁੰਦਾ। ਜੇਕਰ ਕੋਈ ਦੀਪਕ ਦਾ ਚਿਹਰਾ ਪਛਾਣ ਜਾਂਦਾ ਜਾਂ ਦੀਪਕ ਕਿਸੇ ਨਾਲ ਆਪਣੇ ਮਨ ਦੀ ਗੱਲ ਕਰ ਲੈਂਦਾ ਤਾਂ ਕੀ ਪਤਾ ਅੱਜ ਇਸ ਜਹਾਨ ਤੇ ਹੁੰਦਾ। ਪਰ ਪਰਿਵਾਰ ਇਸ ਦੁੱਖ ਦੀ ਘੜੀ ਵਿੱਚ ਜਿਹੜਾ ਲੜਾਈ ਲੜ ਰਿਹਾ, ਔਰ ਇਸ ਦੁੱਖ ਦੀ ਘੜੀ ਵਿੱਚ ਅਸੀਂ ਪਰਿਵਾਰ ਦੇ ਨਾਲ ਸ਼ਾਮਲ ਹਾਂ, ਪਰਿਵਾਰ ਦੇ ਨਾਲ ਹਮਦਰਦੀ, ਔਰ ਪਰਿਵਾਰ ਨੂੰ ਕਹਿਣਾ ਚਾਹੁੰਦੇ ਹਾਂ ਜਿੱਥੇ ਕਿਤੇ ਉਹਨਾਂ ਨੂੰ PB32 Nawanshahr ਅਦਾਰੇ ਦੀ ਜ਼ਰੂਰਤ ਹੈ, ਅਸੀਂ ਉਹਨਾਂ ਨਾਲ ਹੈ, ਚਾਹੇ ਫਿਰ ਚੰਡੀਗੜ੍ਹ ਜਾਣਾ ਪਵੇ, ਚਾਹੇ ਦਿੱਲੀ ਜਾਣਾ ਪਵੇ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਹੋਰ ਜਿਹੜੇ ਨੌਜਵਾਨ ਆ ਉਹਨਾਂ ਦਾ ਵੀ ਬਚਾਅ ਹੋਣਾ ਚਾਹੀਦਾ, ਕਿਉਂਕਿ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਜਿਹੜੀਆਂ ਇਹ ਦੋ ਆਈਡੀਆਂ ਨੇ, ਇੱਕ ਅਮਰਜੀਤ ਜੱਟੀ ਤੇ ਇੱਕ ਪ੍ਰਭਦੀਪ ਢਿੱਲੋਂ ਦੀ, ਉਹਦੇ ਨਾਲ balachour ਤੇ ਕਾਠਗੜ੍ਹ ਦੇ ਬਹੁਤ ਸਾਰੇ ਨੌਜਵਾਨ ਜੁੜੇ ਹੋਏ ਨੇ, ਤਾਂ ਕੱਲ੍ਹ ਨੂੰ ਕਿਸੇ ਹੋਰ ਦਾ ਕੋਈ ਘਾਣ ਨਾ ਹੋਵੇ, ਇਸ ਕਰਕੇ ਸੀਰੀਅਸ ਐਕਸ਼ਨ ਹੋਣਾ ਬਹੁਤ ਜ਼ਰੂਰੀ ਹੈ। ਔਰ ਪਰਦੇ ਦੇ ਪਿੱਛੇ ਜਿਹੜੀਆਂ ਚੀਜ਼ਾਂ ਲੁਕੀਆਂ ਨੇ, ਪ੍ਰਸ਼ਾਸਨ ਨੂੰ ਉਹਨੂੰ ਸਾਹਮਣੇ ਲੈ ਕੇ ਆਉਣਾ ਚਾਹੀਦਾ। ਦਿਖਾਉਂਦੇ ਮੌਕੇ ਤੇ ਪੂਰੇ ਤਸਵੀਰਾਂ।
ਜਗਤੇਵਾਲ ਤੇ ਦੋ ਜਨਾਨੀਆਂ, ਇੱਕ ਵਿਆਹੀ ਵੀ ਨੰਗਲ, ਇੱਕ ਵਿਆਹੀ ਵੀ ਇੱਧਰ ਕੁਰਾਲੀ ਸਾਈਡ। ਇੱਕ ਦਾ ਨਾਂ ਪ੍ਰਭਦੀਪ ਢਿੱਲੋਂ ਦੀ ID ਚਲਾ ਰਹੀ ਇੰਸਟਾਗ੍ਰਾਮ ਪਰ ਉਹ ਹੈ, ਤੇ ਦੂਜਾ ਹੈਗੀ ਅਮਰਜੀਤ, ਇਹ ਚਲਾ ਰਹੀ ਹੈ ID ਅਮਰ ਜੱਟੀ ਦੇ ਨਾਂ ਤੇ ਇੰਸਟਾਗ੍ਰਾਮ ਪਰ। ਇਹ ਜਗਤੇਵਾਲ ਤੋਂ ਹੈ, ਨੰਗਲ, ਰਾਏਪੁਰ ਨੰਗਲ ਵਿਆਹੀ ਹੋਈ ਹੈ। ਇਹਨੇ ਪਹਿਲਾਂ ਵੀ ਇੱਕ ਬੰਦੇ ਦਾ ਘਰ ਬਰਬਾਦ ਕੀਤਾ, ਗਹੂਨ ਦੇ ਮੁੰਡੇ ਦਾ, ਤੇ ਉਹਦੇ ਬਾਅਦ ਚੋਂ ਇਹ ਮੇਰੇ ਨਾਲ ਬਲੈਕਮੇਲ ਕਰਦੀ ਰਹੀ, 3 ਮਹੀਨੇ ਹੋ ਗਏ, ਠੀਕ ਹੈ। ਤੇ ਹੁਣ ਕਹਿੰਦੀ ਮੈਂ ਕਰ ਦੂੰ, ਉਹ ਕਰ ਦੂੰ, ਇਸ ਲਈ ਮੈਂ ਜੋ ਵੀ ਕਰ ਰਿਹਾ ਇਹਦੀ ਵਜ੍ਹਾ ਕਰਕੇ ਹੀ ਕਰ ਰਿਹਾ। ਔਰ ਮੇਰੇ ਘਰ ਦੇ ਕਿਸੇ ਵੀ ਬੰਦੇ ਨੂੰ ਪਤਾ ਨਹੀਂ ਹੈ ਕਿ ਮੇਰੀ ਇਹਨਾਂ ਗੱਲਬਾਤ ਹੈ ਜਾਂ ਨਹੀਂ ਹੈ, ਕਿਆ ਹੈ ਕਿਆ ਨਹੀਂ। ਜੋ ਵੀ ਹੈ ਅਮਰਜੀਤ ਦੇ ਕਰਕੇ ਹੀ ਮੈਂ ਕਰ ਰਿਹਾ। ਇਹਨੂੰ ਜੋ ਪੰਪ ਦੇ ਰਹੀ ਹੈ ਇਹ ਹੈਗੀ ਘਰਵਾਲੀ ਵਾਲੀ ਦੀ ਭੈਣ, ਚਾਚੇ ਤਾਏ ਦੀ ਕੁੜੀ ਜੋ ਵੀ ਹੈ। ਇਹਨਾਂ ਦੋਹਾਂ ਦੀ ਵਜ੍ਹਾ ਕਰਕੇ ਜੋ ਵੀ ਅੱਜ ਮੈਂ ਕਰ ਰਿਹਾ, ਇਹਨਾਂ ਦੋਹਾਂ ਦੀ ਵਜ੍ਹਾ ਕਰਕੇ ਕਰ ਰਿਹਾ। ਮੇਰੇ ਘਰਦਿਆਂ ਨੂੰ ਤੰਗ ਨਹੀਂ ਕੀਤਾ ਜਾਣਾ, ਮੇਰੇ ਘਰ ਦੇ ਤੰਗ ਨਾ ਕਰਿਓ, ਠੀਕ ਹੈ। ਤੇ ਮੈਂ ਆਪ ਕਹਿ ਰਿਹਾ, ਇਹਨਾਂ ਦੋਹਾਂ ਦੀ ਵਜ੍ਹਾ ਕਰਕੇ ਮੈਂ ਸੁਸਾਈਡ ਕਰ ਰਿਹਾ।
ਧੰਨਵਾਦ ਹਾਂ ਤੁਹਾਡੇ ਟੀਵੀ ਚੈਨਲ, ਜਿਨ੍ਹਾਂ ਨੇ ਮਤਲਬ ਸਾਡੇ ਦੁੱਖ ਦੀ ਘੜੀ ਜਾਣ ਕੇ ਸਾਡੇ ਨਾਲ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਸਾਡੀ ਅਸਲੀਅਤ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕਰੋਗੇ, ਕਿਉਂਕਿ ਮਤਲਬ ਬਹੁਤ ਹੀ ਤੁਹਾਡਾ ਧੰਨਵਾਦ ਹੈ। ਇਹ ਸਾਡਾ ਬੇਟਾ ਜਿਹੜਾ ਇਹ ਮਤਲਬ ਟੋਪਨ ਫੈਕਟਰੀ 'ਚ ਕੰਮ ਕਰ ਰਿਹਾ ਸੀ ਜੀ ਬਿਲਡਿੰਗ ਦਾ। ਇਹ 5:20 ਤੇ ਉਦੋਂ 18 ਤਰੀਕ ਨੂੰ ਫੈਕਟਰੀ ਤੋਂ ਆਊਟ ਹੋਇਆ, ਕਿਸੇ ਬੰਦੇ ਨੂੰ ਮੋਟਰਸਾਈਕਲ ਦੇ ਕੇ ਕਹਿੰਦਾ ਮੈਂ ਕਿਤੇ ਕੰਮ ਚੱਲਿਆ। ਲੇਕਿਨ ਬਾਕੀ ਇਹ ਤੇ ਮਤਲਬ ਮੋਹਾਲੀ ਜਾ ਕੇ ਇਹਨੇ 43 ਸੈਕਟਰ ਦੇ ਵਿੱਚ ਇੱਕ ਆਟੋ ਲੈ ਕੇ ਉੱਥੇ ਇੱਕ ਹੋਟਲ ਦੇ ਵਿੱਚ ਇਹਨੇ ਸਟੇ ਕੀਤਾ ਹੈ, ਕਮਰਾ ਨੰਬਰ 306 ਦੇ ਵਿੱਚ, ਘਝੇੜੀ ਪੈਂਦਾ ਹੋਟਲ ਦੇ ਵਿੱਚ। ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਮਤਲਬ ਸਵੇਰੇ ਜਦੋਂ ਪਤਾ ਲੱਗਿਆ ਤਾਂ ਅਸੀਂ ਸਾਰੇ ਮਤਲਬ ਲੋਕੇਸ਼ਨਾਂ ਕਢਾ ਕੇ ਇਹਨੂੰ ਭੇਜਦੇ ਰਹੇ। ਸਾਰੀ ਲੋਕੇਸ਼ਨ ਜਿਹੜੀ ਸਾਰੀ ਉਹ 43 ਦੇ ਵਿੱਚ ਘਟੇਰੀ ਹੋਟਲ ਦੀ ਆਉਂਦੀ ਰਹੀ। ਤੇ ਹੋਇਆ ਕੀ ਹੈ ਅਸਲ ਦੇ ਵਿੱਚ, ਇਹਨੇ ਜਦੋਂ ਮਤਲਬ ਜਾ ਕੇ, ਬਾਕੀ ਤਾਂ ਤੁਸੀਂ ਸਾਰੀ ਚੈਨਲਾਂ ਤੇ ਪੜ੍ਹ ਲਿਆ ਹੋਣਾ, ਉਸ ਦਿਨ ਉੱਥੇ ਰਾਤ ਨੂੰ ਮੈਸੇਜ ਕਰਨ ਤੋਂ ਬਾਅਦ ਇਹਨੇ ਮਤਲਬ ਜਿਹੜਾ ਸੀਗਾ ਉਹ ਆਪਣੇ ਇਹਨੇ ਸੁਸਾਈਡ ਕੀਤੀ। ਉਹ ਤੋਂ ਬਾਅਦ ਉਹ ਜਿਹੜੇ ਹੋਟਲ ਵਾਲਿਆਂ ਨੇ ਉਹਨਾਂ ਨੇ ਗੱਲ ਕੀਤੀ ਹੈ ਕਿ ਉਹਨਾਂ ਨੂੰ ਇਸ ਬੰਦੇ ਨੂੰ ਦੇਖਿਆ ਨਹੀਂ ਹੈ। ਨਾ ਦੇਖਣ ਦੇ ਬਾਵਜੂਦ ਅਸੀਂ ਜਦੋਂ ਰੱਬ ਦੇ ਇਹਨਾਂ ਦਾ ਫੋਨ ਆਨ ਸੀ, ਔਨ ਫੋਨ ਹੋਣ ਕਰਕੇ ਸਾਨੂੰ ਇਹ ਬੜਾ ਹੌਸਲਾ ਸੀ ਬੱਚਾ ਸਾਡਾ ਜਿੰਦਾ ਹੈ, ਕਿਉਂਕਿ ਮਿੰਟ ਮਿੰਟ ਤੇ ਟੈਲੀਫੋਨ ਲੱਗ ਰਿਹਾ ਸੀ। balachour ਆਪਣੇ ਕਾਠਗੜ੍ਹ ਐਸਐਚਓ ਸਾਹਿਬ ਵਿਜੇ ਸ਼ਰਮਾ ਨੇ ਬੜਾ ਸਹਿਯੋਗ ਦਿੱਤਾ। ਉਹਨੇ ਨਾਲ ਦੇ ਨਾਲ FIR ਦਰਜ ਕਰਕੇ ਸਾਨੂੰ ਸਿਕੰਦਰਪਾਲ ਜੀ ਡਿਊਟੀ, ਸਿਕੰਦਰਪਾਲ ਜੀ ਸਾਡੇ ਨਾਲ ਗਏ ਹੈ। ਉਹ ਆਟਾ ਵਾਲੇ ਤੋਂ ਸਾਰੀ ਵੈਰੀਫਿਕੇਸ਼ਨ ਕਰਨ ਦੇ ਬਾਵਜੂਦ ਅਸੀਂ ਜਾ ਕੇ ਸਾਡੇ ਬੱਚੇ ਉੱਥੇ 40-50 ਬੱਚੇ 3-4 ਦਿਨ ਤੋਂ ਉੱਥੇ ਸੇਵਾ ਕਰ ਰਹੇ ਸੀ, ਇਹਨੂੰ ਲੱਭ ਰਹੇ ਸੀ। ਲੇਕਿਨ ਉਹ ਹੋਟਲ ਵਾਲੇ ਨੇ ਬੱਚਿਆਂ ਨੂੰ ਕੋਲੇ ਬੈਠਣ ਵੀ ਨਹੀਂ ਸੀ ਦੇ ਰਿਹਾ। ਉਹਨੇ ਇਹਦੀ ਆਊਟ ਐਂਟਰੀ ਪਾ ਕੇ ਇਹਨੂੰ ਕਹਿਤਾ ਸੀ ਬੱਚਾ ਤੋਂ ਸਾਤੋਂ ਬਾਹਰ ਚਲੇ ਗਿਆ। ਇਹ 10:10 ਤੇ ਐਂਟਰੀ ਇਹਨੂੰ ਹੋਟਲ ਦੇ ਵਿੱਚ ਕੀਤੀ ਹੈ। ਉਹਦੀ ਕੋਈ ਆਪਣੀ ਹੋਰ ਸਾਜ਼ਿਸ਼ ਸੀ ਹੋਟਲ ਵਾਲੇ ਦੀ। ਉਹ ਤੋਂ ਬਾਅਦ ਜਦੋਂ ਸਾਰੇ ਪਤਾ ਲੱਗਿਆ ਉਹ ਦੱਸਣ ਦੇ ਉਹ ਫਿਰ ਅਸੀਂ ਆਟੋ ਵਾਲਾ ਕਵਰ ਕਰਨ ਦੇ ਬਾਅਦ ਆਟੋ ਵਾਲਾ ਸਾਨੂੰ ਲੈ ਕੇ ਉਸ ਹੋਟਲ ਕੋਲ ਗਿਆ ਵੀ ਤੁਹਾਡਾ ਬੱਚਾ ਇੱਥੇ ਕਮਰੇ। ਫਿਰ ਉਹਨੇ ਦੱਸਿਆ ਜਦੋਂ ਅਸੀਂ ਸਾਰੇ ਇਕੱਠੇ ਹੋਏ। ਫਿਰ ਇਹ ਬੱਚਾ ਸਾਡਾ ਜਦੋਂ ਮਤਲਬ ਅਸੀਂ ਕਮਰੇ ਦਾ, ਉਹਨੇ ਕਮਰਾ ਵੀ ਨਹੀਂ ਖੋਲ੍ਹਿਆ, ਸਾਨੂੰ ਚਾਬੀ ਦੇਣ ਤੋਂ ਵੀ ਇਨਕਾਰ ਕਰਤੀ। ਅਸੀਂ ਉਹ ਲੱਤਾਂ ਨਾਲ ਤੋੜ ਕੇ ਕਮਰਾ ਜਦੋਂ ਅੰਦਰ ਬੱਚਾ ਵੇਖਿਆ ਤਾਂ ਸਾਡਾ ਬੱਚਾ ਉੱਥੇ ਡੈੱਡ ਬਾਡੀ ਪਈ ਸੀ, ਸੁਸਾਈਡ ਕੀਤੀ ਹੋਈ। ਫਿਰ ਉੱਥੇ ਤੁਹਾਡਾ ਪ੍ਰਸ਼ਾਸਨ, ਤੁਹਾਡੀ ਪ੍ਰੈਸ ਰਿਪੋਰਟ ਦੇ ਸਾਰੇ ਉੱਥੇ ਅਫਸਰ ਵੀ ਆ ਗਏ। ਖੈਰ ਉਹਨਾਂ ਨੇ ਬੜਾ ਸਹਿਯੋਗ ਕੀਤਾ। ਉਹਨਾਂ ਨੇ ਕਰਨ ਦੇ ਸਹਿਯੋਗ ਦੇ ਬਾਅਦ ਉਹਨਾਂ ਨੇ ਪਰਚਾ ਵੀ ਦਰਜ ਕੀਤਾ ਹੈ। ਪ੍ਰਧਾਨ ਜੀ, ਜੋ ਮੇਨ ਮਸਲਾ ਸੀ ਉਹ ਲੇਡੀਜ਼ ਵਰਗ ਦਾ, ਉਹ ਤੁਹਾਨੂੰ ਮਤਲਬ ਰਿਕਾਰਡਿੰਗ ਤੌਰ ਤੇ ਪਤਾ ਲੱਗ ਗਿਆ, ਬਾਕੀ ਤੁਹਾਨੂੰ ਚੈਨਲ ਤੇ ਪਤਾ ਰਹੇਗਾ। ਉਹਨਾਂ ਦੇ ਅੰਡਰ ਪ੍ਰੈਸ਼ਰ ਹੋਣ ਕਰਕੇ ਸਾਡੇ ਬੱਚੇ ਦੀ ਜਾਨ ਗਈ ਹੈ, ਕਿਉਂਕਿ ਇਹਨੂੰ ਟਾਰਗੇਟ ਹੀ ਇੰਨਾ ਅੰਡਰ ਪ੍ਰੈਸ਼ਰ ਕਰਤਾ ਸੀ ਵੀ ਬੱਚਾ ਸੁਸਾਈਡ ਮਰਿਆ, ਇਹ ਬੰਦਾ ਜੀ ਨਹੀਂ ਸਕਦਾ। ਇੰਨਾ ਉਹਦੇ ਅੰਡਰ ਪ੍ਰੈਸ਼ਰ ਉਹਨਾਂ ਕੰਮ ਹੋ ਗਿਆ, ਇੰਨੀ ਉਹ ਤੇ ਮਤਲਬ ਇਹਨਾਂ ਨੇ ਟਾਰਚਰ ਕੀਤਾ ਕਿ ਉਹ ਬੰਦੇ ਨੇ ਆਪਣੀ ਜਾਨ ਗਵਾਤੀ। ਇਹ ਚੈਨਲ, ਇਹ ਤਾਂ ਜੀ ਤੁਹਾਡਾ ਸਾਰਾ ਸਰਕਾਰ ਦਾ, ਸਾਡਾ ਸਾਰਿਆਂ ਦਾ ਤੁਹਾਡਾ ਸਹਿਯੋਗ ਬਣਦਾ ਕਿ ਆਉਣ ਵਾਲੇ ਸਮੇਂ ਸਾਡਾ ਬੱਚਾ ਤਾਂ ਚਲੇ ਗਿਆ, ਇਹ ਸਾਨੂੰ ਪਤਾ ਸਾਨੂੰ ਦੁੱਖ ਕਿੰਨਾ ਜਾਂ ਉਸ ਪਰਮ ਪਿਤਾ ਪ੍ਰਮਾਤਮਾ ਨੂੰ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਐਸੀ ਸਜ਼ਾ ਦਿੱਤੀ ਜਾਵੇ ਤਾਂ ਜੋ ਕਿਸੇ ਦਾ ਨੌਜਵਾਨ ਬੱਚਾ ਗਲਤ ਕਰਾਹੇ ਨਾ ਪਰ ਉਹਦੀ ਜਾਨ ਨਾ ਜਾਵੇ। ਅਸੀਂ ਤੁਹਾਡੇ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ ਔਰ ਤੁਹਾਡੇ ਮੂਹਰੇ ਸਾਡੀ ਅਰਜ਼ ਵੀ ਹੈ, ਲੇਕਿਨ ਸਾਡੀ ਸਾਰੇ ਚੈਨਲ ਤੇ ਗੱਲ ਵੀ ਚੱਲ ਰਹੀ ਹੈ। ਇਹ ਬਿਲਕੁਲ ਰੀਅਲਟੀ ਔਰ ਸੱਚਾਈ ਹੈ। ਉਹਨਾਂ ਨੇ ਅੱਗੇ ਵੀ ਕਈ ਐਸੇ ਕਾਂਡ ਕੀਤੇ ਹੋਣੇ ਆ। ਹੋਟਲ ਵਾਲਿਆਂ ਨੇ ਨਾ ਸਾਨੂੰ ਨਾ ਦੱਸਣ ਦੇ ਬਾਵਜੂਦ ਸਾਡਾ ਹੋਟਲ ਤੇ ਇਤਰਾਜ਼ ਸੀ। ਜੇਕਰ ਉਹ ਸਾਨੂੰ ਸਵੇਰ ਨੂੰ ਉਦੋਂ ਹੀ ਦੱਸ ਦਿੰਦੇ ਵੀ ਤੁਹਾਡਾ ਬੱਚਾ ਤੇ ਆਹ ਕੰਮ ਕਰ ਲਿਆ ਤਾਂ ਸਾਡਾ, ਪਰ ਲੇਕਿਨ ਕਿਆ ਪਤਾ ਉਹਨਾਂ ਦੀ ਮਿਲੀ ਭੁਗਤ ਹੋਵੇ, ਸਾਰਾ ਕੁਝ ਹੋ ਸਕਦਾ। ਇਸ ਕਰਕੇ ਤੁਹਾਡੇ ਅੱਗੇ ਸਾਡੀ ਬੇਨਤੀ ਹੈ ਕਿ ਜੋ ਵੀ ਪੂਰਾ ਇਨਸਾਫ ਦਿੱਤਾ ਜਾਵੇ। ਅਗਰ ਇਨਸਾਫ 'ਚ ਕੋਈ ਢਿੱਲ ਪੈਂਦੀ, ਅਸੀਂ 5-400 ਬੰਦਾ ਇਕੱਠਾ ਹੋ ਗਿਆ ਸੀ ਫਿਰ ਦੁਬਾਰਾ ਚੰਡੀਗੜ੍ਹ ਘੇਰਨ ਤੱਕ ਤਿਆਰ ਹਾਂ।
ਇਹ ਜਿਹੜੀ ਲੜਕੀਆਂ ਦੀ ਗੱਲ ਕਰ ਰਹੇ ਹੋ ਤੁਸੀਂ, ਉਹ ਲੜਕੀਆਂ ਕਿੱਥੇ ਦੀਆਂ ਹੈ?
ਹਾਂਜੀ, ਉਹ ਸਾਡੇ ਲਾਗਲੇ ਪਿੰਡ ਜਗਤੇਵਾਲ ਪਿੰਡ ਪੈਂਦਾ ਜੀ, ਉੱਥੋਂ ਦੇ। ਅਸੀਂ ਰਿਕਾਰਡਿੰਗ ਦੇ ਵਿੱਚ ਸਾਰਾ ਨੂੰ ਦੱਸਿਆ, ਲੇਕਿਨ ਸਾਨੂੰ ਉਹਦਾ ਪਹਿਲੇ ਬਾਰੇ ਪਤਾ ਨਹੀਂ ਸੀ, ਸਾਨੂੰ ਨਹੀਂ ਸੀ ਉਹਦਾ ਐਡਵਾਂਸ ਪਤਾ।
ਕੋਈ ਸਗੀਆਂ ਭੈਣਾਂ ਹੈ ਕਿ ਉਹ?
ਪਤਾ ਨਹੀਂ ਜੀ ਉਹਨਾਂ ਬਾਰੇ ਮਤਲਬ ਕਿਆ ਹੈ ਕਿਆ ਨਹੀਂ, ਕਿਸ ਤਰ੍ਹਾਂ ਹੈ। ਉਹਨਾਂ ਨਾਂ ਬਾਈ ਨੇਮ ਦਰਜ ਕਰਾਏ ਹੋਏ ਮੁੰਡੇ ਸਾਡੇ ਰਿਕਾਰਡਿੰਗ ਦੇ ਵਿੱਚ ਕੱਲੀ ਕੱਲੀ ਗੱਲ ਦੱਸੀ ਕਿ ਉਹਨਾਂ ਦੇ ਕਾਰਨ ਹੀ ਮੈਂ ਜਿਹੜੇ ਸੁਸਾਈਡ ਕਰਨਾ, ਮੈਂ ਆਪਣੀ ਜਿਹੜੀ ਜਾਨ ਤੋਂ ਮੈਂ ਖਤਮ ਹੋ ਰਿਹਾ ਵੀ ਮੇਰਾ ਇਸ ਇੱਕ ਹੋਰ ਕਹੇ। ਅਗਰ ਸਾਨੂੰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਆਪਣੇ ਬੱਚੇ ਨੂੰ ਕਵਰ ਕਰ, ਸਾਨੂੰ ਕੁਝ ਨਹੀਂ ਸੀ ਪਹਿਲਾਂ ਪਤਾ। ਉਹ ਬੱਚੇ ਰਿਕਾਰਡਿੰਗ ਬਾਰੇ ਤੁਹਾਨੂੰ ਸਾਰਾ ਕਲੀਅਰ ਪਤਾ ਲੱਗੇ ਗਿਆ।
ਇਹ ਜਿਹੜੀਆਂ ਕੁੜੀਆਂ ਤੇ ਨਾਂ ਦਿੱਤੇ ਆ ਲੜਕੀਆਂ ਦੇ, ਇਹਨਾਂ ਨੂੰ ਪੁਲਿਸ ਨੇ ਰਾਬਤਾ ਕਾਇਮ ਕੀਤਾ, ਚੰਡੀਗੜ੍ਹ ਪੁਲਿਸ ਨੇ, ਜਾਂ ਕੋਈ ਇਹਨਾਂ ਨੂੰ ਕੋਈ ਬੁਲਾਇਆ ਜਾਂ ਕੁਛ ਕੋਈ ਹੈ ਇਹਦੇ ਬਾਰੇ ਨਾ?
ਹਾਂਜੀ, ਨਹੀਂ ਜੀ, ਹਜੇ ਤੱਕ ਕੋਈ ਰਾਬਤਾ ਕਾਇਮ ਨਹੀਂ ਕੀਤਾ। ਉਹ ਕਹਿੰਦੇ ਵੀ ਅੱਜ ਸੰਡੇ ਹੈ, ਛੁੱਟੀ ਹੈ, ਉਹਨਾਂ ਦੀ ਆਪਣੀ ਸਕੀਮ ਹੈ। ਅਸੀਂ ਉਹਨਾਂ ਨੂੰ ਅੱਜ ਵੀ ਕਹਿ ਰਹੇ ਸੀ, ਉਹ ਕਹਿੰਦੇ ਕੋਈ ਨਾ ਇੱਕ ਦੋ ਦਿਨ ਦੇ ਵਿੱਚ ਕਰਾਂਗੇ। ਇਹ ਸਾਡੀ ਪੂਰੀ ਜ਼ੋਰਦਾਰ ਮੰਗ ਹੈ ਕਿ ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਤੁਸੀਂ ਬਾਈ ਚੈਨਲ ਔਰ ਆਪਣੇ ਪ੍ਰੈਸ ਰਿਪੋਰਟ ਦੁਆਰਾ ਵੀ ਕਹੋ ਕਿ ਜਲਦੀ ਤੋਂ ਜਲਦੀ ਨਾ ਮਤਲਬ ਜਿਹੜੇ ਬੱਚਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਮਨਦੀਪ ਚੌਧਰੀ।
ਜਿਹੜੇ ਪਿੰਡ ਦੇ ਬੱਚੇ ਦੀ ਮੌਤ ਹੋਈ ਆ, ਕੀ ਕਹਿਣਾ ਚਾਹੁੰਦੇ ਜੀ?
ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਵੀ ਇਹ ਘਟਨਾਕ੍ਰਮ ਹੋਇਆ, ਇਸ ਦੇ ਵਿੱਚ ਜਿਹੜੀ ਇਹ ਕਸੂਰਵਾਰ ਲੇਡੀਜ਼ ਜੋ ਉਹਨੇ ਨਾਮ ਲਿਆ ਹੈ ਨਾ, ਤੇ ਉਹਨਾਂ ਨੂੰ ਮਤਲਬ ਸਖਤ ਤੋਂ ਸਖਤ ਸਜ਼ਾ ਜਾਂ ਉਹ ਅੱਗੇ ਵਾਸਤੇ ਕਿਸੇ ਦਾ ਘਰ ਨਾ ਬਰਬਾਦ ਕਰਨ। ਬਾਕੀ ਨਾਲ ਨਾਲ ਮੈਂ ਯੂਥ ਨੂੰ, ਜਿਹੜਾ ਨੌਜਵਾਨ ਯੂਥ ਹੈ, ਉਹਨੂੰ ਇਹ ਕਹਿਣਾ ਚਾਹੁੰਦਾ ਕਿ ਇੱਦਾਂ ਦੇ ਫੇਕ ਇੰਸਟਾਗ੍ਰਾਮ ID, Facebook ID ਬਹੁਤ ਕੁਛ ਹੋਰ ਚੱਲ ਰਿਹਾ। ਮੈਂ ਅੱਜ ਉਹ ਦੋਨੋਂ ID, ਉਹਨਾਂ ਨਾਮ ਜਿਸ ਤਰ੍ਹਾਂ ਬੱਚੇ ਨੇ ਲਏ ਸੀਗੇ, ਦੋਨੋਂ ਖੋਲ੍ਹ ਕੇ ਦੇਖੇ। ਉਹਦੇ ਵਿੱਚ ਬਹੁਤ ਸਾਰੇ ਸਾਡੇ balachour ਏਰੀਏ ਦੇ ਮੁੰਡੇ, ਕਾਠਗੜ੍ਹ ਏਰੀਏ ਦੇ ਮੁੰਡੇ, ਬਹੁਤ ਸਾਰੇ ਬੱਚੇ ਨੇ ਜਿਹੜੇ ਉਹ ਐਡ ਨੇ ਉਸ ਪੇਜ ਦੇ ਵਿੱਚ। ਸੋ ਇਹ ਕਹਿਣਾ ਸੀ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਬਚੋ ਅਤੇ ਜਿਹੜਾ ਯੂਥ ਹੈਗਾ, ਇਹਨੂੰ ਇਹ ਅਪੀਲ ਹੈ ਕਿ ਇਹਨਾਂ ਦੀ ਲੋੜ ਹੈ ਸਾਨੂੰ ਅੱਗੇ ਸਮਾਜ ਚਲਾਉਣਾ ਸੀ, ਸਾਡੇ ਘਰਾਂ ਨੂੰ ਲੋੜ ਹੈ। ਇਸ ਤਰ੍ਹਾਂ ਦੀਆਂ ਹਰਕਤਾਂ, ਉਹ ਬੱਚਾ ਅਗਰ ਕੋਈ ਵੀ ਛੋਟੀ ਜਿਹੀ ਗੱਲ ਦੱਸ ਜਾਂਦਾ ਕਿ ਇੱਕ ਆਪਣੇ ਸ਼ਬਦ ਬੋਲ ਜਾਂਦਾ, ਤਾਂ ਅਸੀਂ ਮਤਲਬ ਹਰ ਸੰਭਵ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਸੀ ਕਿ ਘਰਦਿਆਂ ਨਾਲ। ਅਤੇ ਇਹੀ ਹੈਗਾ ਕਿ ਅਪੀਲ ਹੈ ਸਾਰੇ ਸਿਸਟਮ ਨੂੰ, ਸਾਰੀ ਸਰਕਾਰ ਨੂੰ, ਅਤੇ ਇਹ ਸਾਰਾ ਜੋ ਵੀ ਘਟਨਾਕ੍ਰਮ ਹੋਇਆ ਇਸ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਵੀ ਤੱਥ ਨੇ ਉਹ ਸਾਹਮਣੇ ਲਿਆਂਦੇ ਜਾਣ।
ਲੱਗ ਪਏ ਆ ਤਾਂ ਇਹਦੇ ਨੁਕਸਾਨ ਜਿਹੜੇ ਜ਼ਿਆਦਾ ਹੋਣ ਲੱਗ ਪਏ ਆ।
ਬਿਲਕੁਲ ਜੀ, ਇਹਦੇ ਵਿੱਚ ਮੈਂ ਕਹਾਂਗਾ ਕਿ ਲਿਖਾਰੀਆਂ ਦੀ ਸਭ ਤੋਂ ਵੱਡੀ, ਅੱਜ ਦੇ ਗਾਇਕ ਕਲਾਕਾਰ, ਅੱਜ ਦੇ ਜਿਹੜੀ ਲਿਖਾਰੀ ਨੇ, ਉਹਨਾਂ ਨੇ ਸੱਤਿਆਨਾਸ਼ ਕਰ ਦਿੱਤਾ ਪੰਜਾਬੀ ਅਤੇ ਪੰਜਾਬੀਅਤ ਦਾ, ਉਹ ਸੱਭਿਅਤਾ ਦਾ, ਸਾਰੀ ਦਾ। ਅੱਜ ਦੇ ਬੱਚੇ ਜਿੰਨੇ ਵੀ ਘੁੰਮ ਰਹੇ ਨੇ, ਇਹ ਸਿਰਫ ਹਰ ਵੇਲੇ ਇੰਸਟਾਗ੍ਰਾਮ 'ਤੇ ਗਾਣੇ, ਮਤਲਬ ਹਰ ਵੇਲੇ ਗਾਣੇ ਸੁਣ ਰਹੇ ਨੇ, ਹਰ ਵੇਲੇ ਉਹ ਗਾਣੇ ਸੁਣ ਰਹੇ ਨੇ ਜਿਨ੍ਹਾਂ ਦਾ ਕੋਈ ਮੀਨਿੰਗਲੈਸ ਗਾਣੇ ਨੇ, ਕੋਈ ਮੀਨਿੰਗ ਨਹੀਂ ਹੈ। ਸੋ ਇਹ ਮੀਡੀਆ ਜਿਹੜਾ, ਇਹ ਸੋਸ਼ਲ ਮੀਡੀਆ ਜਿੰਨਾ ਵੀ ਹੈ, ਇਹ ਹੈਵੀ ਹੁੰਦਾ ਜਾ ਰਿਹਾ ਸਾਡੇ ਦਿਮਾਗਾਂ ਦੇ ਉੱਤੇ। ਅਸੀਂ ਖਾਣਾ ਨਹੀਂ ਖਾ ਰਹੇ ਹਾਂ, ਅਸੀਂ ਫੋਨ ਨੂੰ ਖਾਈ ਜਾ ਰਹੇ ਹਾਂ ਹਰ ਵੇਲੇ।
ਹੋਰ ਕੀ ਕਹਿਣਾ ਚਾਹੁੰਦੇ ਕਿ ਇਨਸਾਫ ਲਈ ਕੀ ਮੰਗ ਕਰ ਰਹੇ ਹੋ?
ਇਨਸਾਫ ਲਈ ਇਹੀ ਹੈ ਕਿ ਜਲਦੀ ਤੋਂ ਜਲਦੀ ਮਤਲਬ ਇਹ ਚੀਜ਼ ਜੋ ਵੀ ਤੱਥ ਨੇ ਸਾਹਮਣੇ ਆਉਣ, ਜਿਨ੍ਹਾਂ ਦਾ ਉਹ ਲੇਡੀਜ਼ ਦਾ ਨਾਮ ਲਿਆ ਗਿਆ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਜਾਂ ਚੰਡੀਗੜ੍ਹ ਪ੍ਰਸ਼ਾਸਨ, ਜਿੱਥੇ ਬੱਚੇ ਨੇ ਸਟੇ ਕੀਤਾ, ਕਿੱਦਾਂ ਪਹੁੰਚ ਗਿਆ ਉੱਥੇ, ਮਤਲਬ ਇਹ ਸਾਰੀ ਇਹ ਘੋਖ ਸਾਹਮਣੇ ਆਵੇ ਤਾਂ ਹੀ ਇਹ ਪੂਰਾ ਹੀ ਜੋ ਇਹ ਤੱਥ ਨੇ ਸਾਹਮਣੇ ਆ ਕੇ ਤਾਂ ਇਨਸਾਫ ਮਿਲ ਸਕੇ ਇਸ ਬੱਚੇ ਨੂੰ।
ਲੋਕਲ ਪ੍ਰਸ਼ਾਸਨ ਦਾ ਕੋਈ ਆਇਆ ਤੁਹਾਡੇ ਕੋਲ ਨੁਮਾਇੰਦਾ, ਕੋਈ ਖਬਰਸਾਰ ਪੁੱਛਣ ਲਈ?
ਨਹੀਂ, ਅਜੇ ਕੋਈ ਨਹੀਂ ਹੈ।
ਤੋਂ ਰਾਜਨੀਤਿਕ ਲੀਡਰ?
ਨਹੀਂ, ਅਜੇ ਤੱਕ ਕੋਈ ਨਹੀਂ।
ਮੈਂ ਚਮਨ ਲਾਲ, ਸਰਪੰਚ ਸ਼ੋਭੂਵਾਲ ਤੋਂ ਮੌਜੂਦਾ। ਇਹ ਜਿਹੜਾ
ਇਹ ਕੀ ਗੱਲ ਹੋਈ ਹੈ ਜੀ, ਜਿਹੜਾ ਤੁਹਾਡੇ ਪਿੰਡ ਦਾ ਬੱਚਾ ਸੀਗਾ, ਉਹਦੇ ਬਾਰੇ, ਜਿਹੜੀ ਉਹਦੀ ਮੌਤ ਹੋ ਗਈ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਬੱਚਾ ਬਿਲਕੁਲ ਨਜਾਇਜ਼ ਮਾਰਿਆ ਗਿਆ ਜੀ। ਇਹ ਸਿਰਫ ਕਸੂਰ ਉਹਨਾਂ ਲੇਡੀਆਂ ਦਾ ਦੋਨਾਂ ਦਾ, ਉਹਨਾਂ ਨੇ ਬਗਲਾ ਕੇ ਤੇ ਉਹਨੂੰ ਜਾਣੀ ਕਿ ਟਾਰਚਰ ਕੀਤਾ ਵੱਧ ਤੋਂ ਵੱਧ। ਘਰ ਦਾ ਅਕੇਲਾ ਪੁੱਤਰ ਹੈ ਜੀ। ਇਹਦਾ ਬਾਪ 15 ਸਾਲ ਪਹਿਲਾਂ ਉਹਦੀ ਡੈਥ ਹੋ ਚੁੱਕੀ ਹੈ। ਇਹ ਸਰਾਸਰ ਧੱਕਾ ਹੋਇਆ।
ਪਿੰਡ ਦੇ ਵਿੱਚ ਉਹਦੇ ਕੋਈ ਯਾਰ ਦੋਸਤ ਹੋਣ ਜਿਨ੍ਹਾਂ ਨੂੰ ਕੁਛ ਗੱਲਬਾਤ ਦਾ ਕੁਛ ਪਤਾ ਹੋਵੇ?
ਇਹਦੇ ਬਾਰੇ ਕਿਸੇ ਨੂੰ ਕੋਈ ਨੌਲੇਜ ਨਹੀਂ ਸੀ।
ਕੋਈ ਕਿਸੇ ਨੂੰ ਨਹੀਂ ਪਤਾ?
ਨਹੀਂ।
ਇਕੱਲੇ ਹੀ ਬਸ ਉਹਦੇ ਨਾਲ ਅਟੈਚਮੈਂਟ ਹੋ ਗਈ ਇਹਨਾਂ ਦੀ।
ਇਹਨੇ ਸਿਰਫ ਸਾਡਾ ਫੋਨ ਤੋਂ ਪੜ੍ਹ ਕੇ ਵੀ ਪਤਾ ਲੱਗਿਆ ਵੀ ਇਹਦਾ ਚੱਕਰ ਇਹ ਹੈ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ ਤੁਸੀਂ?
ਬੱਚਿਆਂ ਤੋਂ ਸਖਤ ਤੋਂ ਸਖਤ ਮੰਗ ਕਰਦੇ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।